ਜਿਹੜੇ ਕੁਝ ਕੁ ਚੰਦ ਪੇਜ ਨੇ, ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਮੁੱਦਾ ਉਠਾਇਆ ਗਿਆ ਸੀਗਾ, ਉਹਦੀ ਗਲਤੀ ਆ ਜਾਂ ਉਹਨੇ ਇੱਦਾਂ ਕਰਤਾ। ਦੇਖੋ, ਜਿੰਨਾ ਦੁੱਖ ਸਾਨੂੰ ਰਜਿੰਦਰ ਸਿੰਘ ਦਾ ਵਾ ਕਿ ਉਸ ਦੇ ਕੋਲੋਂ ਇਹ ਚੀਜ਼ ਸਾਨੂੰ ਮਹਿਸੂਸ ਹੋ ਰਹੀ ਹੈ ਕਿ ਅੱਜ ਉਹਦੇ ਨਾਲ ਜਿੱਦਾਂ ਉਹਦੇ ਨਾਲ ਬਿਹੇਵ ਹੋ ਰਿਹਾ ਵਾ, ਉਹ ਚੀਜ਼ਾਂ ਸਾਨੂੰ ਜਿੱਥੇ ਮਹਿਸੂਸ ਹੋ ਰਿਹਾ ਨਾ ਕਿ ਉਹਨਾਂ ਕੀਤਾ ਵਾ ਅਤੇ ਜਾਂ ਸਾਡੇ ਬੰਦੇ ਨਾਲ, ਉਹਨਾਂ ਸਾਨੂੰ ਦੁੱਖ ਉਹਨਾਂ ਤਿੰਨਾਂ ਦਾ ਵੀ ਆ ਕਿ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਜਾ ਚੁੱਕੀਆਂ ਨੇ, ਸਾਨੂੰ ਉਹਨਾਂ ਦਾ ਵੀ ਉਨਾ ਹੀ ਦੁੱਖ ਆ। ਅਤੇ ਜਿਹੜਾ ਇੰਸੀਡੈਂਟ ਹੋ ਰਿਹਾ ਵਾ, ਇਹ ਇੱਕ ਕੁਦਰਤੀ ਹੋਇਆ ਵਾ, ਕੋਈ ਮੰਨ ਲਓ ਕਿ ਜਾਣ ਬੁੱਝ ਕੇ ਉਹਦਾ ਜੀਅ ਨਹੀਂ ਸੀ ਕਰਦਾ ਉਹ, ਕਿਉਂਕਿ ਉਸ ਨੂੰ ਜਿਹੜਾ ਵਿਖਾਇਆ ਜਾ ਰਿਹਾ ਨਾ ਉੱਧਰ ਦੇ ਨਿਊਜ਼ ਚੈਨਲ ਜਿਹੜੇ ਇੰਗਲਿਸ਼ ਚੈਨਲ ਨੇ, ਉਹ ਦਿਖਾ ਰਹੇ ਨੇ ਕਿ ਜਿਹੜਾ ਜਾਣ ਬੁੱਝ ਕੇ ਉਸਨੇ ਕਤਲ ਕੀਤੇ ਨੇ। ਦੇਖੋ, ਕਤਲ ਕਿਹਨੂੰ ਕਹਿੰਦੇ ਨੇ? ਕਤਲ ਉਹ ਹੁੰਦਾ ਜਿਹੜਾ ਕਿਸੇ ਨੂੰ ਗੋਲੀ ਮਾਰ ਕੇ ਮਾਰਨਾ ਜਾਂ ਕਿਸੇ ਨੂੰ ਸ਼ੂਟ ਕਰਨਾ, ਕਿਸੇ ਨਾਲ ਰੰਜਿਸ਼ ਹੋਣੀ ਉਹਨੂੰ ਮਾਰਨਾ। ਜਿਹੜਾ ਰੋਡ ਐਕਸੀਡੈਂਟ ਹੈ, ਉਹਨੂੰ ਜਾਣ ਬੁੱਝ ਕੇ ਆਪਾਂ ਕਤਲ ਨਹੀਂ ਕਹਿ ਸਕਦੇ। ਉਹ ਇੱਕ ਇੰਸੀਡੈਂਟ ਹੋਇਆ ਵਾ, ਉਸਨੂੰ ਤੁਸੀਂ ਉਸ ਤਰੀਕੇ ਨਾਲ ਡੀਲ ਕਰੋ ਕਿ ਜਿਹੜਾ ਇੱਕ ਬੰਦਾ ਉਹ ਆਪਣਾ ਯੂ ਟਰਨ ਲੈ ਰਿਹਾ ਵਾ, ਉਹਦੀ ਗਲਤੀ ਆ ਕਿ ਉਸ ਉਹਨੇ ਲਿਆ, ਉਸ ਆਪ ਅਸੀਂ ਮੰਨਦੇ ਉਸ ਚੀਜ਼ ਨੂੰ ਕਿ ਉਹਨੇ ਗਲਤ ਕੀਤਾ ਵਾ। ਪਰ ਜਿਹੜੀਆਂ ਚੀਜ਼ਾਂ ਪੋਜ਼ੀਟਿਵ ਨੇ, ਉਹ ਪੋਜ਼ੀਟਿਵ ਦਿਖਾਓ ਕਿ ਹਾਂ ਵੀ ਬੰਦਾ ਕੋਈ ਉਹਦਾ ਨਸ਼ੇ ਦਾ ਜਿਹੜਾ ਵਾ ਡੋਪ ਟੈਸਟ ਹੋਇਆ ਵਾ, ਉਹ ਡੋਪ ਟੈਸਟ ਦੇ ਵਿੱਚ ਨਸ਼ਾ ਬਿਲਕੁਲ ਨਹੀਂ ਆਇਆ, ਜਾਂ ਕੋਈ ਉਹ ਨੀਂਦਰ ਦੇ ਵਿੱਚ ਸੀਗਾ, ਆਪਣਾ ਮਤਲਬ ਕਿ ਉਸ ਹਿਸਾਬ ਨਾਲ ਗੱਡੀ ਬਿਲਕੁਲ ਸਹੀ ਸਲਾਮਤ ਚਲਾ ਰਿਹਾ ਸੀਗਾ। ਅਤੇ ਪੰਦਰਾਂ ਮਿੰਟ ਦੇ ਬਾਅਦ ਜਿਹੜਾ ਨਾਲ ਵੀ ਦੂਜਾ ਚਲਾ ਰਿਹਾ ਸੀ ਨਾ, ਉਹਦੀ ਉਹ ਤੋਂ ਜਿਹੜੀ ਸ਼ਿਫਟ ਸੀਗੀ।